ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਦੇ ਮਨ ਦੀਆਂ ਮੁਰਾਦਾਂ ਪੂਰੀਆਂ ਕਰੇ, ਖੁਸ਼ੀਆਂ ਦੇਵੇ, ਸਰਬੱਤ ਦਾ ਭਲਾ ਕਰੇ ਸੱਚੇ ਪਾਤਸ਼ਾਹ। ਸੋ ਮਾਣੋ ਅੱਜ ਦੇ ਗੀਤ ਦਾ ਆਨੰਦ। ਪਤੀ ਪਤਨੀ ਦਾ ਗੀਤ ਹੈ, ਬਹੁਤ ਸੋਹਣਾ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਆਓ ਫਿਰ ਮਾਣੀਏ ਆਨੰਦ। ਮੈਂ ਗਾਉਂਗੀ, ਤੁਸੀਂ ਸੁਣਿਓ, ਉਹ ਤੋਂ ਬਾਅਦ ਤੁਸੀਂ ਖੁਦ ਗਾਇਆ ਕਰੋ ਇਹਨਾਂ ਗੀਤਾਂ ਨੂੰ, ਕਿਉਂਕਿ virsa ਤੁਹਾਨੂੰ ਪਤਾ ਹੈ ਅਲੋਪ ਹੋ ਰਿਹਾ ਇਹ, ਤੇ ਇਹ YouTube ਤੇ ਹੀ ਮਿਲਦਾ ਦੇਖਣ ਨੂੰ, ਆਮ ਨਹੀਂ ਹੈਗੇ ਇਹ ਚੀਜ਼ਾਂ। ਕਿਤੇ ਕਿਤੇ ਹੋਣੇ ਨੇ ਪਿੰਡਾਂ 'ਚ, ਪਰ ਪਿੰਡਾਂ 'ਚ ਵੀ ਹੁਣ ਗੀਤ ਘੱਟ ਗਾਉਂਦੀਆਂ ਨੇ, ਅਸੀਂ ਦੇਖਦੇ ਹਾਂ ਵਿਆਹਾਂ 'ਚ। ਸੋ ਜ਼ਰੂਰ ਗਾਇਆ ਕਰੋ, ਅਮੀਰ virsa ਇਹ ਆਪਣਾ। ਤਾਂ ਮਾਣੋ ਫਿਰ ਆਨੰਦ ਪਤੀ ਪਤਨੀ ਦੇ ਪਿਆਰੇ ਜਿਹੇ ਗੀਤ ਦਾ। ਨੋਕ ਝੋਕ ਹੈ ਪਤੀ ਪਤਨੀ ਦੀ ਇਹਦੇ ਵਿੱਚ, ਕੀ ਕਹਿੰਦੇ ਨੇ ਇਹ ਤੁਸੀਂ ਗੀਤ ਰਾਹੀਂ ਸੁਣੋ। ਕੀ ਤੈਨੂੰ ਕਾਂਟਿਆਂ ਦੀ ਲੋੜ, ਕੀ ਸਿਉਣਾ ਥੁੜ ਨੀ ਗਿਆ, ਕੀ ਸਿਉਣਾ ਥੁੜ ਨੀ ਗਿਆ, ਕੀ ਤੇਰਾ ਮਨ ਪਰਦੇਸ, ਕਿਉਂ ਦਿਲ ਦੂਰ ਗਿਆ। ਨਾ ਮੈਨੂੰ ਕਾਂਟਿਆਂ ਦੀ ਲੋੜ, ਨਾ ਸਿਉਣਾ ਥੁੜ ਵੇ ਗਿਆ, ਨਾ ਸਿਉਣਾ ਥੁੜ ਵੇ ਗਿਆ, ਇੱਕ ਤੇਰੇ ਨਾਲ ਮੇਰਾ ਰੋਸ, ਤਾਂ ਦਿਲ ਦੂਰ ਗਿਆ। ਮੋਢੇ ਚੱਕ ਕੇ ਭਤੀਜਾ ਵੇ, ਵੇ ਖਾਲੀ ਕਰ ਆਵੇਂਗੀ ਜਾ, ਵੇ ਖਾਲੀ ਕਰ ਆਵੇਂਗੀ ਜਾ, ਦਿਲ ਵਿੱਚ ਰਹਿ ਗਈਆਂ ਰੀਝਾਂ ਵੇ, ਤਾਈਓ ਦਿਲ ਦੂਰ ਗਿਆ।
ਕੀ ਤੈਨੂੰ ਸਾਲੂ ਦੀ ਲੋੜ, ਕੀ ਗੋਟਾ ਥੁੜਨੀ ਗਿਆ, ਕੀ ਗੋਟਾ ਥੁੜਨੀ ਗਿਆ, ਕੀ ਤੇਰਾ ਮਨ ਪਰਦੇਸ, ਕੀ ਦਿਲ ਦੂਰ ਗਿਆ। ਨਾ ਮੈਨੂੰ ਸਾਲੂ ਦੀ ਲੋੜ, ਨਾ ਗੋਟਾ ਥੁੜ ਵੇ ਗਿਆ, ਨਾ ਗੋਟਾ ਥੁੜ ਵੇ ਗਿਆ। ਇੱਕ ਤੇਰੇ ਨਾਲ ਮੈਨੂੰ ਰੋਸ, ਤਾਂ ਦਿਲ ਦੂਰ ਗਿਆ। ਜਾਵੇਂ ਪਾਬੋ ਦੇ ਵੇੜੇ ਵੇ, ਵੇ ਲਾਵੇਂ ਪੰਜ ਸੱਤ ਗੇੜੇ, ਵੇ ਲਾਵੇਂ ਪੰਜ ਸੱਤ ਗੇੜੇ, ਮੇਰੇ ਦਿਲ ਨਾਲ ਖੇਡੇ ਵੇ, ਤਾਈਓ ਦਿਲ ਦੂਰ ਗਿਆ। ਕੀ ਤੈਨੂੰ ਕਾਂਟੀ ਦੀ ਲੋੜ, ਕੀ ਸਿਉਣਾ ਥੁੜਨੀ ਗਿਆ, ਕੀ ਸਿਉਣਾ ਥੁੜਨੀ ਗਿਆ, ਕੀ ਤੇਰਾ ਮਨ ਪਰਦੇਸ, ਕਿਉਂ ਦਿਲ ਦੂਰ ਗਿਆ।
ਰੋਟੀ ਪਾਬੋ ਦੇ ਖਾਵੇਂ ਵੇ, ਵੇ ਘਰ ਪੱਕੀ ਛੱਡ ਜਾਵੇਂ, ਵੇ ਘਰ ਪੱਕੀ ਛੱਡ ਜਾਵੇਂ, ਘਰ ਮੁੜਦਾ ਹਨੇਰੇ ਵੇ। ਤਾਂ ਹੀ ਦਿਲ ਦੂਰ ਗਿਆ। ਕੀ ਤੈਨੂੰ ਟਿੱਕੇ ਦੀ ਲੋੜ, ਕੀ ਸਿਉਣਾ ਥੁੜ ਨੀ ਗਿਆ, ਕੀ ਸਿਉਣਾ ਥੁੜ ਨੀ ਗਿਆ, ਕੀ ਤੇਰਾ ਮਨ ਪਰਦੇਸ, ਕਿਉਂ ਦਿਲ ਦੂਰ ਗਿਆ। ਮੇਲੇ ਪਾਬੋ ਨਾਲ ਜਾਵੇਂ ਵੇ, ਵੇ ਚਾਂਪਾਂ ਛੱਲੇ ਦਵਾਵੇਂ, ਵੇ ਚਾਂਪਾਂ ਛੱਲੇ ਦਵਾਵੇਂ, ਡੰਗ ਵੱਜਦੇ ਨੇ ਮੇਰੇ ਵੇ। ਤਾਂ ਦਿਲ ਦੂਰ ਗਿਆ। ਮੈਨੂੰ ਤੇਰੀ ਨੀ ਲੋੜ ਸਿੰਘਾ, ਦਿਲ ਹੁਣ ਦੂਰ ਗਿਆ, ਦਿਲ ਹੁਣ ਦੂਰ ਗਿਆ, ਕਿਹੜੇ ਕਰਦੀ ਐ ਜਾਦੂ ਵੇ। ਸਿੰਘਾ ਮੇਰਾ ਸਬਰ ਪਿਆ। ਧੰਨਵਾਦ ਜੀ।